ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਨੇ ਤੇ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਇੱਕ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ, ਜਿਸ ਸ਼ਖਸ ਦੇ ਜਾਕਟ ਜੋ ਕਿ ਮਹਿੰਦੀ ਰੰਗ ਦੀ ਪਾਈ ਹੋਈ ਹੈ, ਗਲ ਦੇ ਵਿੱਚ ਪਰਨਾ ਹੈ, ਅੱਖਾਂ ਤੇ ਚਸ਼ਮਾ ਲੱਗਿਆ ਹੋਇਆ ਹੈ। ਜਦ ਕਿ ਇਹ ਇੱਕ ਸ- ਦੁਕਾਨ ਤੇ ਜਾਂਦਾ ਹੈ, ਜਿਸ ਦੇ ਵੱਲੋਂ ਸਿਰਮ ਖਰੀਦਿਆ ਜਾਂਦਾ ਹੈ, ਜੋ ਕਿ ਸਿਰਮ ਖਰੀਦਣ ਦੇ ਬਹਾਨੇ ਇਸ ਦੁਕਾਨ ਤੇ ਪਹੁੰਚਦਾ ਹੈ ਤੇ ਇਸ ਦੇ ਵੱਲੋਂ ਇੱਕ ਅਜਿਹੀ ਕਾਨੂੰਨੀ ਹਰਕਤ ਕਰ ਦਿੱਤੀ ਜਾਂਦੀ ਹੈ, ਜੋ ਇਸ ਕਾਨੂੰਨੀ ਹਰਕਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਉਹ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਸ਼ਖਸ ਨੂੰ ਜੋ ਤੁਸੀਂ ਦੇਖ ਰਹੇ ਹੋ, ਜਿਸ ਦੇ ਗਲ ਦੇ ਵਿੱਚ ਪਰਨਾ ਹੈ, ਅੱਖਾਂ ਤੇ ਚਸ਼ਮਾ ਲੱਗਿਆ ਹੋਇਆ ਹੈ, ਇਸ ਦੀਆਂ ਜੋ ਵੀਡੀਓ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਇੱਕ ਦੁਕਾਨਦਾਰ ਦਾ ਫੋਨ ਚੋਰੀ ਕਰਦੇ ਦੀਆਂ। ਤਾਂ ਸਮਾਨ ਖਰੀਦਣ ਦੇ ਲਈ ਇੱਕ ਦੁਕਾਨ ਤੇ ਜਾਂਦਾ ਹੈ ਅਤੇ ਉੱਥੇ ਸਿਰਮ ਖਰੀਦਦਾ ਹੈ ਅਤੇ ਸਿਰਮ ਖਰੀਦਦੇ ਖਰੀਦਦੇ ਉੱਥੇ ਇੱਕ ਇਹੋ ਜਿਹੀ ਹਰਕਤ ਕਰਦਾ ਹੈ ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਵੀਰ ਜੀ, ਆ ਬੰਦਾ ਪਿੰਡੀ ਦੁਕਾਨ ਤੋਂ ਫੋਨ ਚੱਕ ਕੇ ਲੈ ਗਿਆ ਹੈ। ਆਈ ਟੈਨ ਗ੍ਰੈਂਡ ਗੱਡੀ ਇਹਦੇ ਕੋਲ। ਪਿੰਡੀਓਂ ਫੋਨ ਚੱਕਿਆ ਇਸ ਬੰਦੇ ਨੇ, ਜਿਹਨੇ ਐਨਕ ਲਾਈ ਹੋਈ ਹੈ। ਆਹ ਫੋਨ ਦੇਖੋ ਚੱਕਦੇ ਦੀ ਵੀਡੀਓ ਦੇਖੋ।
ਨੰਬਰ ਬੋਲ।
ਇਹਨੇ ਪਿੰਡੀਓਂ ਸਿਰਮ ਲਿਆ ਸੀ, ਆ ਹੁਣ ਫੋਨ ਚੱਕ ਕੇ ਜੇਬ 'ਚ ਪਾਏਗਾ। ਜੇ ਕਿਸੇ ਨੂੰ ਪਤਾ ਹੋਵੇ ਤਾਂ ਪਿੰਡੀ ਕਨੈਕਟ ਕਰੋ, ਨੰਬਰ ਅਠਾਨਵੇਂ ਸੱਤ ਸੌ ਪਚਾਸੀ ਨੱਬੇ ਜ਼ੀਰੋ ਤਰਾਨਵੇਂ ਤੇ। ਆਹ ਫੋਨ ਚੱਕ ਕੇ ਚੱਲ ਗਿਆ। ਆਈ ਟੈਨ ਗ੍ਰੈਂਡ ਗੱਡੀ ਇਹਦੇ ਕੋਲ।